ਮੇਰਾ ਨਾਮ ਦਵਿੰਦਰ ਸਿੰਘ, ਪਿੰਡ ਕੋਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਥਾਣਾ ਲੋਪੋਕੇ।
ਹਾਂਜੀ। ਹਾਂਜੀ। ਕੀ ਕੀ ਮਸਲਾ ਜਿਹੜਾ ਰਾਤ ਦਾ ਤੁਸੀਂ
ਮਸਲਾ ਤੇ ਕੁਛ ਵੀ ਨਹੀਂ, ਮਾਮੂਲੀ ਜੀ ਗੱਲ ਹੋਈ ਆ, ਉਹ ਵੀ ਅਸੀਂ ਬਹਿ ਕੇ ਸੁਲਝਾ ਲਿਆ ਸੀ ਮਸਲਾ ਕਿਸੇ ਮੋਹਤਬਾਰ ਦੇ ਆਦਮੀ ਵੱਲ। ਉਹਨਾਂ ਦਾ ਨਾਮ ਹੈ, ਤੁਹਾਨੂੰ ਦੱਸ ਦਿੰਦਾ, ਨਿਰਮਲ ਸਿੰਘ ਉਹਨਾਂ ਦਾ ਨਾਮ ਆ। ਇਹ ਆਪ ਹੀ ਉਹਦੇ ਵੱਲ ਗਏ ਸੀ, ਆਪ ਹੀ ਮੈਨੂੰ ਇਹਨਾਂ ਨੇ ਉੱਧਰ ਬੁਲਾਇਆ। ਮੈਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਸੀ, ਪਰ ਇਹਨਾਂ ਨੇ ਉਸ ਮੁੱਦੇ ਨੂੰ ਵਧਾ ਕੇ ਬਾਅਦ ਦੇ ਵਿੱਚ ਇਹਨਾਂ ਨੇ ਮੇਰੇ ਘੰਟਾ ਨਹੀਂ, ਇੱਕ ਇੱਕ ਘੰਟਾ ਵੀ ਨਹੀਂ ਲੰਘਿਆ ਜਦੋਂ ਉਹਨਾਂ ਦੇ ਘਰੋਂ ਆਏ ਆ ਫੈਸਲਾ ਕਰਕੇ, ਇਹਨਾਂ ਨੇ ਬਾਅਦ 'ਚ ਆਣ ਕੇ ਬੰਦੇ ਬੁਲਾ ਕੇ ਤੇ ਮੇਰੇ ਤੇ ਘਰ ਦੇ ਹਮਲਾ ਕਰਵਾਇਆ, ਗੋਲੀਆਂ ਚਲਵਾਈਆਂ ਵਾ। ਅਨਮੋਲ ਸਿੰਘ ਲੈ ਕੇ ਆਇਆ ਉਹਨਾਂ ਨੂੰ ਨਾਲ ਨਾਲ ਹਰਜੀਤ ਸਿੰਘ ਨੇ ਇਹ ਕਿਹਾ ਵੀ ਤੇਰੇ ਤੇਰੇ ਨਾਲ ਹੁਣ ਵੇਖਣਾ ਵਾ, ਤੈਨੂੰ ਇਸ ਤਰ੍ਹਾਂ ਨਹੀਂ ਛੱਡਣਾ।
ਹੂੰ
ਮੌਕੇ 'ਤੇ ਇਹਨਾਂ ਮੈਨੂੰ ਮੇਰੇ ਸਾਹਮਣੇ ਹੀ ਉਹ- ਉਸ ਆਦਮੀ ਦੇ ਘਰ ਗਿਆ, ਉਹ ਇਸ ਆਦਮੀ ਦਾ ਇਸ ਗੱਲ ਦਾ ਗਵਾਹ ਵੀ ਹੈਗਾ ਵਾ। ਜੇ ਤੇ ਮੈਂ ਇਹਨਾਂ ਨੂੰ ਆਖਿਆ ਛੱਡੋ ਭਰਾ, ਕੋਈ ਗੱਲ ਨਹੀਂ ਗੀ, ਪਰ ਇਹਨਾਂ ਨੇ ਉਸ ਤੋਂ ਬਾਅਦ 'ਚ ਮੇਰੇ ਘਰ ਮੰਨ ਲਓ ਸਾਢੇ ਕੁ ਨੌ ਦਾ ਟਾਈਮ ਸੀ, ਇਹਨਾਂ ਨੇ ਗੋਲੀਆਂ ਚਲਵਾਈਆਂ ਵਾ। ਮੈਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦਾ ਵਾਂ ਵੀ ਮੇਰੀ ਜਾਨੀ ਮਾਨੀ ਨੁਕਸਾਨ, ਬੱਚੇ ਮੇਰੇ ਕੰਮ ਤੇ ਜਾਂਦੇ ਆ, ਇਹਨਾਂ ਨੇ ਮੈਨੂੰ ਅਹ, ਆਪਣਾ ਗੋਲੀਆਂ ਚਲਾਈਆਂ, ਧਮਕੀਆਂ ਦਿੱਤੀਆਂ ਵੀ ਤੈਨੂੰ ਛੱਡਣਾ ਨਹੀਂ ਆ।
ਤੇ ਕੋਈ ਉਦੋਂ ਕੋਈ ਨੁਕਸਾਨ ਹੋਣੋਂ ਬਚ ਗਿਆ ਤੁਹਾਡਾ ਰਾਤ?
ਨੁਕਸਾਨ ਹੋਣੋਂ ਬਚ ਗਿਆ, ਅਸੀਂ ਬਾਹਰ ਨਹੀਂ ਨਿਕਲੇ, ਪਰ ਇਹ ਸਾਨੂੰ ਸਾਂਦੇ ਆਂਦੇ ਰਹੇ ਵੀ ਬਾਹਰ ਆਓ ਜਰਾ।
ਹੂੰ
ਬਾਕੀ ਇਹ ਬਾਅਦ ਦੇ ਵਿੱਚ ਮੰਨ ਲਓ ਛੇ ਸੱਤ ਬੰਦੇ ਸੀ।
ਕਿੰਨੇ ਕੁ ਬੰਦੇ ਸੀ, ਕਿੰਨੇ ਕੁ ਹਥਿਆਰ ਸੀ ਉਹਨਾਂ ਕੋਲ? ਹੂੰ
ਇਹ ਅਨਮੋਲ ਲੈ ਕੇ ਆਇਆ, ਇਹ ਆਪੇ ਦੱਸੂਗਾ, ਅਨਮੋਲ ਸਿੰਘ ਇਹਦਾ ਨਾਮ ਆ, ਸਨ ਆਫ ਇਹਦਾ ਹਰਜਿੰਦਰ ਸਿੰਘ ਆ। ਇਹ ਇਹਨਾਂ ਨੂੰ ਲੈ ਕੇ ਆਇਆ ਵਾ। ਇਹਨਾਂ ਇਹਨੂੰ ਹੀ ਪੁੱਛਿਆ ਜਾਵੇ ਵੀ ਇਹ ਕਿਹੜੇ ਬੰਦੇ ਆ, ਸਾਨੂੰ ਤੇ ਪਤਾ ਨਹੀਂ ਇਹ ਕਿਹੜੇ ਬੰਦੇ ਲੈ ਕੇ ਆਇਆ ਇਹ।
ਕਿੰਨੀਆਂ ਗੋਲੀਆਂ ਚੱਲੀਆਂ?
ਹਾਂਜੀ, ਤਿੰਨ ਗੋਲੀਆਂ ਚੱਲੀਆਂ, ਇੱਕ ਗੇਟ ਤੇ ਫਾਇਰ ਕੀਤਾ, ਦੋ ਇਹਨਾਂ ਨੇ ਜਾ ਕੇ ਪਿੱਛੇ ਕੀਤੇ ਕਿਤੇ।
ਕਿੰਨੀਆਂ ਗੋਲੀਆਂ ਚੱਲੀਆਂ?
ਹੋਰ
ਖੋਲ ਬਰਾਮਦ ਹੋ ਗਿਆ ਵਾ, ਉਹ ਐਸ ਐਚ ਓ ਸਾਹਿਬ ਨੂੰ ਤੇ ਆਪਣਾ ਪ੍ਰਸ਼ਾਸਨ ਨੂੰ ਦੇ ਆਏ ਆ।
ਰਾਤੀ ਆਈ ਪੁਲਿਸ ਆਈ ਉਸ ਟਾਈਮ ਮੌਕੇ ਤੇ?
ਰਾਤੀ ਪੁਲਿਸ ਆਈ ਸੀ, ਉਹਨਾਂ ਨੇ ਉਹਨੂੰ ਅਨਮੋਲ ਨੂੰ ਤੇ ਹਾ- ਅ, ਮੰਨ ਲਓ ਗ੍ਰਿਫਤਾਰ ਕਰ ਲਿਆ ਸੀ, ਬਾਕੀ ਬੰਦੇ ਫਰਾਰ ਆ।
ਹੂੰ।
ਅਸੀਂ ਅ, ਪ੍ਰਸ਼ਾਸਨ ਨੂੰ ਅਪੀਲ ਕਰਦੇ ਵੀ ਬਾਕੀ ਬੰਦੇ ਵੀ ਗ੍ਰਿਫਤਾਰ ਕੀਤੇ ਜਾਣ ਤੇ ਸਾਡੀ ਜਿਹੜੀ ਜਾਨੀ ਮਾਨੀ ਨੁਕਸਾਨ ਦਾ ਵਾ, ਸਾਨੂੰ ਇਹਨਾਂ ਦਾ ਡਰ ਆ ਤੇ ਸਾਡਾ ਹੱਲ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਹਾਂ।
ਇਹ ਸਰ ਗੱਲ ਇੱਦਾਂ ਵਾ ਵੀ ਦਵਿੰਦਰ ਸਿੰਘ ਏਲੀਅਸ ਨਿੱਕਾ ਵਾਸੀ ਕੁਹਾਲੀ ਨੇ ਰਾਤੀ ਨੌ ਸਾਢੇ ਨੌ ਵਜੇ ਇਤਲਾਹ ਦਿੱਤੀ ਸੀ ਸਾਨੂੰ ਵੀ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਸਾਡੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਏ ਆ। ਜਿਹਦੇ ਮੌਕੇ ਤੇ ਜਾ ਕੇ ਵੇਖਿਆ ਪਰ ਕੋਈ ਖੋਲ ਵਗੈਰਾ ਬਰਾਮਦ ਨਹੀਂ ਹੋਇਆ, ਪਰ ਉਹਨਾਂ ਕਿਹਾ ਵੀ ਜਿਹੜਾ ਹੈਗਾ ਜੀ ਇਹ ਆਪਣਾ ਪਿੰਡ ਦਾ ਅਨਮੋਲ ਸਿੰਘ, ਉਹਦੇ ਕਹਿਣ ਤੇ ਫਾਇਰਿੰਗ ਹੋਈ ਆ। ਅਨਮੋਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਬਾਕੀ ਸੀਸੀਟੀਵੀ ਫੁਟੇਜ ਜਿਹੜੀ ਖੰਗਾਲੀ ਜਾ ਰਹੀ।
ਤਾਂ ਕੋਈ ਆਇਆ ਵੀਡੀਓ ਵਿੱਚ? ਕਿੰਨੇ ਕੁ ਬੰਦੇ ਸੀ ਜਿਹੜੀ ਦੇਖੀ ਜਾ ਰਹੀ ਹੈ?
ਚਾਰ ਬੰਦੇ ਸੀ ਜੀ ਜਿਹੜੇ ਵਿੱਚ ਵੀਡੀਓ 'ਚ ਆਏ ਆ, ਉਹ ਅਣਪਛਾਤੇ ਵਿਅਕਤੀ ਨੇ।
ਗੋਲੀ ਚੱਲੀ ਹੈ ਜੀ?
ਵੀ ਇਹ ਇਹਨਾਂ ਦੇ ਕਹਿਣ ਮੁਤਾਬਿਕ ਚੱਲੀ, ਪਰ ਖੋਲ ਕੋਈ ਬਰਾਮਦ ਨਹੀਂ ਹੋਇਆ ਜੀ ਮੌਕੇ।